ਨਾਲੇ ਮੰਮੀ ਦੋ ਲੱਖ ਰੁਪਈਆ ਮਰਵਾਇਆ, ਇਹ ਕਿਦਾਂ ਦਾ ਕੰਮ ਹੋਇਆ ਭਲਾ? ਕਮ ਸੇ ਕਮ ਮੈਨੂੰ ਤੇ ਦੱਸ ਦਿੰਦੇ ਤੁਸੀਂ, ਨਾ ਮੈਂ ਉਧਰ ਕਾਗਜ਼ ਲਾਉਂਦੀ।
ਲੈ ਸੰਦੀਪ, ਸਾਨੂੰ ਕੀ ਪਤਾ ਸੀ ਵੀ ਇੰਨੀ ਛੇਤੀ ਇਧਰੋਂ ਕੰਮ ਬਣ ਜਾਣਾ ਵਾ। ਨਾਲੇ ਤੂੰ ਗੁੱਸਾ ਨਾ ਕਰ। ਹੁਣ ਦਲਜੀਤ ਜਾਂ ਤੇ ਇਹਦੇ ਮਾਂ ਪਿਓ ਇੱਥੇ ਆਉਣ ਤੇ ਮੈਂ ਉਹਨਾਂ ਨੂੰ ਦੱਸਾਂ, ਉਹ ਤਾਂ ਕਿੰਨਾ ਚਿਰ ਹੋ ਗਏ ਆਏ ਹੀ ਨਹੀਂਗੇ। ਹੁਣ ਭਰਾ ਭਰਜਾਈ ਨਾਲ ਵੀ ਕੀ ਗੱਲ ਕਰਨੀ ਹੁੰਦੀ ਆ।
ਆਹ ਵਾਲਾ ਕਦਮ ਨਾ ਚੁੱਕਿਓ, ਠੀਕ ਵਾ ਨਾ?
ਰੁਪਿੰਦਰ, ਆਹ ਕਦਮ ਸਾਨੂੰ ਚੁੱਕਣਾ ਪੈਣਾ ਵਾ, ਨਹੀਂ ਇੱਥੋਂ ਜੋਗੇ ਰਹਿ ਜਾਣਾ ਈ।
ਕੀ ਕਰਾਂ, ਮੈਨੂੰ ਕੁਝ ਸਮਝ ਨਹੀਂ ਆਉਣ ਡਈ। ਵੀਰ ਨੂੰ ਹੁਣ ਮੈਂ ਕਿੱਦਾਂ ਦੱਸਾਂ? ਉਹਨਾਂ ਨੇ ਵੀ ਮੈਨੂੰ ਅੱਗਿਓਂ ਪੈਣਾ ਵਾ ਕਿ ਤੈਨੂੰ ਇਹਨਾਂ ਨੇ ਦੱਸਿਆ ਹੀ ਨਹੀਂ ਸੀ ਕੁਝ ਵੀ। ਇੱਦਾਂ ਕਰਾਂ, ਫੋਨ ਨਾ ਕਰਾਂ ਵੀਰ ਨੂੰ ਪਹਿਲਾਂ, ਗਾਲਾਂ ਤੇ ਹੁਣ ਪੈਣੀਆਂ ਹੀ ਆ। ਕੀ ਕਰਨਾ ਵਾ, ਕੀ ਕਰਾਂ ਹੁਣ? ਪਹਿਲਾਂ ਭਾਬੀ ਨੂੰ ਫੋਨ ਲਾਵਾਂ ਕਿ ਵੀਰ ਨੂੰ ਲਾਵਾਂ? ਕੁਝ ਸਮਝ ਨਹੀਂ ਆਉਣ ਡਈ। ਇਹਨਾਂ ਨੇ ਵੀ ਕਿੱਡਾ ਝੂਠ ਬੋਲਿਆ ਵੇਖ ਲਓ। ਕਿਤੇ ਇਹਨਾਂ ਨੂੰ ਪਤਾ ਤਾਂ ਨਹੀਂ ਲੱਗ ਗਿਆ ਕਿ ਸੰਦੀਪ ਨੇ ਖੜਨਾ ਨਹੀਂ ਆ? ਜੇ ਪਤਾ ਹੁੰਦਾ ਤੇ ਇਹਨਾਂ ਨੇ ਇੰਨਾ ਚਾਅ ਨਾਲ ਥੋੜ੍ਹੀ ਕਹਿਣਾ ਸੀ ਕਿ ਸੰਦੀਪ ਮੇਰਾ ਵੀ ਕੰਮ ਬਣ ਗਿਆ ਵਾ। ਇੱਕ ਜਿਹੜੀ ਸੱਸ ਸੀ ਉਹ, ਉਹਨੇ ਵੀ ਨਹੀਂ ਕਿਤੇ ਗੱਲ ਕੀਤੀ ਜੇ ਇਹਨਾਂ ਨੇ ਨਹੀਂ ਕੀਤੀ ਤੇ। ਇੱਦਾਂ ਕਰਦੀ ਆ, ਵੀਰ ਨੂੰ ਹੀ ਕਰਦੀ ਆ ਫੋਨ, ਆਪੇ ਭਾਬੀ ਨੂੰ ਦੱਸ ਦੇਣਗੇ। ਕੀ ਕਰਨਾ ਫਿਰ, ਹੋਰ ਹੀ ਟੈਨਸ਼ਨ 'ਚ ਪਾਤਾ ਮੈਨੂੰ। ਕਿੰਨਾ ਚਾਅ ਸੀ ਕਿ ਚੱਲ ਇਹਨਾਂ ਨੇ ਕਿਹੜਾ ਜਾਣਾ ਵਾ ਨਾਲ, ਆਪਣੇ ਭਰਾ ਭਰਜਾਈ ਨੂੰ ਖੜੂੰਗੀ ਮੈਂ। ਕੁਝ ਨਾ ਕੁਝ ਤੇ ਸੋਚਣਾ ਹੀ ਪੈਣਾ ਵਾ, ਇੱਦਾਂ ਗੱਲ ਥੋੜ੍ਹੀ ਬਣਨੀ ਆ।
ਹੈਲੋ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਸੰਦੀਪ, ਹੋਰ ਸੁਣਾ, ਠੀਕ ਠਾਕ?
ਹਾਂਜੀ ਵੀਰ ਜੀ, ਠੀਕ ਹੀ ਆ।
ਬੜੀ ਢਿੱਲੀ ਜੀ ਬੋਲਣ ਦੀ, ਨਾਲੇ ਸਵੇਰੇ ਸਵੇਰੇ ਫੋਨ ਲਾਇਆ, ਸੁੱਖ ਵਾ?
ਵੀਰ ਜੀ ਤੁਹਾਨੂੰ ਮੈਂ ਕੀ ਦੱਸਾਂ, ਮੈਨੂੰ ਤਾਂ ਸਮਝ ਨਹੀਂ ਆਉਣ ਡਈ ਕਿ ਤੁਹਾਡੇ ਨਾਲ ਕਿੱਦਾਂ ਗੱਲ ਕਰਾਂ ਮੈਂ।
ਉਹ ਮੈਨੂੰ ਗੱਲ ਦੱਸ, ਹੋਈ ਕੀ ਆ? ਸੱਸ ਨੇ ਤੈਨੂੰ ਕੁਛ ਕਹਿਤਾ?
ਗੱਲ ਹੋਈ ਵੀਰ ਜੀ ਇੱਦਾਂ। ਨਹੀਂ ਨਹੀਂ, ਸੱਸ ਨੇ ਨਹੀਂ ਕੁਝ ਵੀ ਕਿਹਾ।
ਆਹੋ।
ਇਹਨਾਂ ਨੇ ਨਾ ਆਪਣਾ ਏਜੰਟ ਲੱਭਿਆ ਸੀ ਕਿਤੇ,
ਏਜੰਟ ਲੱਭਿਆ ਸੀ?
ਤੇ ਉਹਨਾਂ ਦਾ ਵੀ ਕੰਮ ਬਣ ਗਿਆ ਵਾ। ਉਹਨਾਂ ਨੂੰ ਤੇ ਚਾਅ ਹੀ ਬੜਾ ਚੜਿਆ ਵਾ ਕਿ ਸੰਦੀਪ ਦੇ ਨਾਲ ਹੀ ਭੇਜ ਦੇਣਾ ਵਾ।
ਉਹਨਾਂ ਨੇ ਏਜੰਟ ਕਿਹੜੇ ਵੇਲੇ ਲੱਭ ਲਿਆ ਤੇ ਤੈਨੂੰ ਦੱਸਿਆ ਨਹੀਂ ਉਹਨਾਂ ਨੇ?
ਵੀਰ ਜੀ ਉਹਨਾਂ ਨੇ ਤੇ ਮੇਰੇ ਨਾਲ ਗੱਲ ਹੀ ਨਹੀਂ ਕੀਤੀ, ਉਹ ਤਾਂ ਮੈਨੂੰ ਕੱਲ ਪਤਾ ਲੱਗਾ ਵਾ।
ਸੰਦੀਪ, ਕਿਤੇ ਉਹਨਾਂ ਨੂੰ ਸ਼ੱਕ ਤੇ ਨਹੀਂ ਹੋ ਗਿਆ?
ਨਹੀਂ ਨਹੀਂ ਵੀਰ ਜੀ, ਜੇ ਸ਼ੱਕ ਹੋਇਆ ਹੁੰਦਾ ਨਾ ਤੇ ਉਹਨਾਂ ਨੇ ਮੇਰੇ ਨਾਲ ਗੱਲ ਕਰ ਦੇਣੀ ਸੀ।
ਉਹ ਗੱਲ ਤੇ ਤੇਰੇ ਨਾਲ ਕਰ ਦੇਣੀ ਆ, ਨਵਾਂ ਹੀ ਰਫੜ ਪਾਤਾ ਉਹ। ਤੇ ਜੇ ਉਹ ਚੱਲ ਗਿਆ ਤੇ ਫਿਰ ਸਾਡੀ ਤੇ ਸਕੀਮ ਰਹਿ ਗਈ ਨਾ ਵਿੱਚ ਹੀ।
ਹੁਣ ਹੁਣ ਵੀਰ ਜੀ ਸੋਚੋ ਕੀ ਕਰਨਾ ਵਾ ਅੱਗੇ।
ਕਰਨਾ ਸੰਦੀਪ ਕੀ ਆ ਹੁਣ, ਲਾਉਣਾ ਵਾ ਕੋਈ ਨਾ ਕੋਈ ਸਕੀਮ, ਨਵਾਂ ਹੀ ਰਫੜ ਪਾ ਕੇ ਤੇ ਰੱਖਤਾ ਵਾ। ਤੈਨੂੰ ਦੱਸ ਪਤਾ ਹੀ ਨਹੀਂਗਾ।
ਮੈਨੂੰ ਪਤਾ ਹੀ ਨਹੀਂ ਸੀ। ਜੇ ਮੈਨੂੰ ਪਤਾ ਹੁੰਦਾ ਤੇ ਮੈਂ ਤੁਹਾਡੇ ਨਾਲ ਪਹਿਲਾਂ ਨਾ ਗੱਲ ਕਰਦੀ।
ਨਹੀਂ, ਜਦੋਂ ਤੈਨੂੰ ਦੱਸਿਆ ਆਣ ਕੇ ਤਾਂ ਤੂੰ ਲਾਹ ਪਾ ਕਰਨੀ ਸੀ ਨਾ ਉਹਦੀ ਵੀ ਪਹਿਲਾਂ ਤੁਸੀਂ ਮੈਨੂੰ ਦੱਸਿਆ ਹੀ ਨਹੀਂ।
ਮੈਂ ਤੇ ਬਥੇਰੀ ਲਾਹ ਬਥੇਰੀ ਲਾਹ ਪਾ ਕੀਤੀ ਸੀ ਕਿ ਤੁਹਾਨੂੰ ਮੇਰੇ ਤੇ ਵਿਸ਼ਵਾਸ ਹੈ ਨਹੀਂ ਸੀ।
ਹੂੰ
ਅੱਗਿਓਂ ਕਹਿੰਦੇ ਤੈਨੂੰ ਸਗੋਂ ਖੁਸ਼ ਹੋਣਾ ਚਾਹੀਦਾ ਵਾ, ਤੂੰ ਮੈਨੂੰ ਏਦਾਂ ਪੈਣ ਡਈ ਅੱਗਿਓਂ।
ਤੂੰ ਹੁਣ ਇਹਨਾਂ ਨੂੰ ਇਹ ਗੱਲ ਕਹਿ ਵੀ ਜਿਹੜਾ ਦੋ ਲੱਖ ਰੁਪਈਆ ਤੁਹਾਡੇ ਕੋਲ ਮੰਗਾਇਆ ਸੀ ਨਾ, ਉਹ ਤੁਹਾਡੇ ਕਾਗਜ਼ ਪੱਤਰ ਲਾਏ ਸੀ, ਉੱਤੇ ਖਰਚਾ ਆਇਆ ਵਾ।
ਮੈਂ ਤੇ ਇਹੀ ਗੱਲ ਕਹੀ ਸੀ, ਮੈਂ ਕਿਹਾ ਮੈਂ ਤੇ ਤੁਹਾਡੇ ਕਾਗਜ਼ ਲਾਉਣ ਡਈ ਸੀ, ਹੁਣ ਮੈਂ ਅਸੀਂ ਕੀ ਜਵਾਬ ਦੇਣਾ ਉਹਨੂੰ, ਸਾਡੀ ਤੇ ਬੇਇੱਜ਼ਤੀ ਕਰਵਾਤੀ ਨਾ ਤੁਸੀਂ।
ਬੇਇੱਜ਼ਤੀ ਕਰਾਤੀ ਆ, ਹੋਰ ਹੀ ਟੈਨਸ਼ਨ ਪਾਤੀ। ਹੁਣ ਮੈਂ ਰੁਪਿੰਦਰ ਨੂੰ ਕੀ ਜਵਾਬ ਦੇਣਾ ਵਾ?
ਵੀਰ ਜੀ ਸੋਚੋ ਕੁਝ ਹੁਣ, ਮੈਨੂੰ ਤੇ ਕੱਲ ਦੀ ਰੋਟੀ ਨਹੀਂ ਲੰਘਣ ਡਈ, ਕੀ ਕਰਾਂ ਹੁਣ ਮੈਂ?
ਕੋਈ ਨਹੀਂ, ਜੇ ਇਹ ਸਕੀਮ ਹੀ ਆ ਨਾ, ਲਾਉਣਾ ਕੋਈ ਨਾ ਕੋਈ ਸਕੀਮ ਹੈ, ਜਾਣ ਮੈਂ ਇਹਨੂੰ ਨਹੀਂ ਗਾ ਦੇਣਾ।
ਮੈਨੂੰ ਤੇ ਡਰ ਲੱਗਣ ਡਿਆ, ਮੈਂ ਤੇ ਡਰਦੀ ਨਹੀਂ ਫੋਨ ਕਰਨ ਦੀ ਤੁਹਾਨੂੰ ਕਿ ਵੀਰ ਨੇ ਵੀ ਮੈਨੂੰ ਗੁੱਸੇ ਹੋਣਾ ਵਾ।
ਜਦੋਂ ਤੈਨੂੰ ਪਤਾ ਹੀ ਨਹੀਂ ਹੈ ਤੇ ਤੈਨੂੰ ਗੁੱਸੇ ਕੱਲ ਹੀ ਹੋਣਾ ਵਾ।
ਚਲੋ ਕੋਈ ਗੱਲ ਨਹੀਂ ਵੀਰ ਜੀ, ਭਾਬੀ ਨਾਲ ਸਲਾਹ ਕਰਕੇ ਨਾ ਤੇ ਫਿਰ ਮੈਨੂੰ ਦੱਸਿਓ ਕੀ ਕਰਨਾ ਅੱਗੇ।
ਇਹ ਗੱਲ ਇਹਨਾਂ ਦੇ ਕੰਨਾਂ ਰਾਹੀਂ ਕੱਢ ਦੇ ਵੀ ਪੈਸੇ ਜਿਹੜੇ ਦੋ ਲੱਖ ਰੁਪਈਆ ਲੱਗਾ, ਇਹ ਨਾ ਸੋਚਿਓ ਵੀ ਮੈਂ ਖਰਚ ਲਿਆ ਵਾ। ਇਹ ਗੱਲ ਇਹਨਾਂ ਨੂੰ ਦੱਸ ਦੀ।
ਕੋਈ ਗੱਲ ਕੋਈ ਗੱਲ ਨਹੀਂ ਵੀਰ ਜੀ, ਮੈਂ ਕਰ ਦੂੰਗੀ ਇਹਨਾਂ ਨਾਲ ਗੱਲ।
ਚੱਲ ਦੱਸਣਾ ਮੈਂ ਰੁਪਿੰਦਰ ਨੂੰ।
ਚਲੋ ਠੀਕ ਆ।
ਆ ਨਵਾਂ ਹੀ ਰਫੜ ਪਾ ਕੇ ਤੇ ਰੱਖਤਾ ਵਾ। ਮੈਂ ਜਾਣਾ ਸੀ ਕਿਤੇ ਤੇ ਮੂਡ ਹੀ ਸਾਰਾ ਖਰਾਬ ਕਰਕੇ ਰੱਖਤਾ। ਰੁਪਿੰਦਰ ਨੂੰ ਦੱਸਾਂ ਹੁਣ ਵੀ ਕੋਈ ਨਾ ਕੋਈ ਸਕੀਮ ਲਾ, ਆਹ ਤੇ ਨਵਾਂ ਰਫੜ ਪੈ ਗਿਆ ਵਾ, ਜੇ ਦੋਵੇਂ ਜੀ ਚੱਲ ਗਏ ਬਾਹਰ ਤੇ ਸਾਡਾ ਤੇ ਪਤਾ ਹੀ ਕੱਟਿਆ ਜਾਣਾ ਵਾ। ਰੁਪਿੰਦਰ!
ਆ ਗਈ ਜੇ। ਪਤਾ ਨਹੀਂ ਕਿਉਂ ਆਵਾਜ਼ਾਂ ਦੇਈ ਜਾਂਦੇ ਆ। ਮੈਂ ਉੱਤੇ ਦਸ ਚਾਹ ਵੀ ਰੱਖੀ ਆ, ਪਹਿਲਾਂ ਸੁਣੀ ਆਵਾਂ ਕੀ ਕਹਿਣਾ ਵਾ, ਫੇਰ ਹੀ ਆ ਕੇ ਵੇਹਨੀ ਆ। ਕੀ ਕਹਿਣਾ ਆਵਾਜ਼ਾਂ ਦੇਣ ਦੇ ਸੀ?
ਉਹ ਆਵਾਜ਼ਾਂ ਕੀ ਦੇਣੀਆਂ ਵਾ, ਨਵਾਂ ਹੀ ਰਫੜ ਪੈ ਗਿਆ ਈ ਇੱਕ।
ਹਾਂ, ਹੁਣ ਕੀ ਹੋ ਗਿਆ?
ਕੀ ਤੈਨੂੰ ਦੱਸਾਂ ਤੇ ਕੀ ਨਾ ਦੱਸਾਂ। ਮੰਮੀ ਡੈਡੀ ਕਿੱਥੇ ਆ?
ਮੰਮੀ ਹੁਣੀ ਤੇ ਅੰਦਰ ਆ, ਲੱਗੀ ਸੀ ਚਾਹ ਵਿਚਾਰਿਆਂ ਨੂੰ ਦੇਣ, ਮੈਂ ਤੇ ਚਾਹ ਧਰੀ ਸੀ ਤੇ ਤੁਹਾਡੀ ਆਵਾਜ਼ ਸੁਣ ਕੇ ਮੇਰਾ ਤੁਹਾਡੇ ਵੱਲ ਆ ਗਈ ਆ ਹੁਣ।
ਆਵਾਜ਼ ਤੈਨੂੰ ਕੀ ਮਾਰਨੀ, ਸੰਦੀਪ ਦਾ ਆਇਆ ਸੀ ਫੋਨ, ਉਹ ਗਾੜੀਓਂ ਕਹਿਣ ਡਈ ਆ ਵੀ ਦਲਜੀਤ ਦਾ ਹੀ ਵੀਜ਼ਾ ਆ ਗਿਆ ਵਾ, ਹੋ ਸਕਦਾ ਮੇਰੇ ਨਾਲ ਹੀ ਚੱਲ ਜੇ ਉਹ। ਉਹਨਾਂ ਨੇ ਕਿਤੇ ਆਪਣਾ ਏਜੰਟ ਲੱਭਾ ਸੀ ਤੇ ਆਪਣੇ ਪੇਪਰ ਉੱਪਰ ਲਾਏ ਸੀ, ਇਹਨੂੰ ਕਿਤੇ ਦੱਸਿਆ ਹੀ ਨਹੀਂ। ਇਹਨੂੰ ਹੁਣ ਦੱਸਿਆ ਵਾ ਵੀ ਸਾਡੀ ਵੀ ਗੱਲਬਾਤ ਬਣ ਗਈ ਆ ਤੇ ਹੋ ਸਕਦਾ ਤੇਰੇ ਨਾਲ ਹੀ ਚੱਲ ਜੇ। ਤੇ ਇਹਨੂੰ ਤੇ ਧਰਤੀ ਵੇਲ ਨਹੀਂ ਦੇਣ ਡਈ, ਉਹ ਵਿਚਾਰੀ ਰੋਣ ਡਈ ਸੀ ਫੋਨ ਤੇ ਵੀ ਵੀਰ ਜੀ ਹੁਣ ਦੱਸੋ ਮੈਂ ਕੀ ਕਰਾਂ, ਤੇ ਹੁਣ ਕੋਈ ਨਾ ਕੋਈ ਸਕੀਮ ਲਾ।
ਅੱਛਾ, ਆਹ ਵਾਲਾ ਕੰਮ ਹੋ ਗਿਆ ਵਾ। ਮੈਨੂੰ ਤੇ ਪਹਿਲਾਂ ਹੀ ਪਤਾ ਸੀ ਇਹ ਕੁੜੀ ਦਾ ਵੀ ਇਹਨੇ ਸਾਡੇ ਨਾਲ ਇਦਾਂ ਹੀ ਕਰਨੀ ਆ। ਮੈਂ ਇਹਨੂੰ ਬੜਾ ਸਮਝਾਉਂਦੀ ਰਹੀ ਸੀ ਵੀ ਆਪਣੇ ਸਹੁਰਿਆਂ ਦੀਆਂ ਗੱਲਾਂ ਵਿੱਚ ਨਾ ਆਵੀਂ, ਪਰ ਇਹਨੇ ਉਹ ਕੰਮ ਕਰਕੇ ਛੱਡਿਆ ਕੁੜੀ ਨੇ। ਹੁਣ ਦੱਸੋ ਹੁਣ ਕੀ ਕਰਨਾ ਵਾ? ਉਹਨੇ ਚੱਲ ਜਾਣਾ ਵਾ ਬਾਹਰ। ਵੇਂਦੇ ਰਿਓ ਹੁਣ ਮੂੰਹ ਵੱਲ। ਤੁਹਾਨੂੰ ਬੜੀ ਆਸ ਸੀ ਨਾ ਕਿ ਮੇਰੀ ਭੈਣ ਨੇ ਸਾਨੂੰ ਖੜਨਾ ਵਾ। ਹੁਣ ਦੱਸੋ, ਕੋਈ ਭੈਣ ਭਰਾ ਨਹੀਂ ਕੰਮ ਆਉਂਦਾ ਜਿੱਥੇ ਤੱਕ ਮੈਨੂੰ ਲੱਗਣ ਦਿਆ ਵਾ।
ਔਰ ਰੁਪਿੰਦਰ ਤੇਰਾ ਤਾਂ ਦਿਮਾਗ ਖਰਾਬ ਹੋ ਗਿਆ ਵਾ। ਉਹ ਤੇ ਵਿਚਾਰੀ ਰੋਣੇ ਰੋਣ ਡਈ ਆ ਫੋਨ ਤੇ ਵੀ ਵੀਰ ਜੀ ਮੈਨੂੰ ਦੱਸਿਆ ਹੀ ਨਹੀਂ ਆ, ਸੌਵਾਂ ਖਾਣ ਡਈ ਆ। ਉਹ ਦੱਸ ਕੀ ਕਰੇ?
ਉਹ ਮੈਨੂੰ ਪਤਾ ਵਾ ਉਹਦਾ।
ਮੈਨੂੰ ਤੇ ਇਹ ਆ ਵੀ ਕਿਤੇ ਉਹਨਾਂ ਨੂੰ ਨਾ ਸ਼ੱਕ ਹੋ ਗਿਆ ਹੋਏ ਵੀ ਇਹਨੇ ਆਪਣੇ ਭੈਣ ਭਰਾ ਨੂੰ ਖੜਨਾ ਵਾ, ਦਲਜੀਤ ਨੂੰ ਖੜਨਾ ਹੀ ਨਹੀਂ ਆ।
ਤੇ ਇਹ ਸ਼ਦੈਣ ਵਾ, ਗੱਲ ਕਰਨ ਲੱਗੀ ਵੇਂਦੀ ਨਹੀਂ, ਜਿੱਥੇ ਨਹੀਂ ਉੱਥੇ ਡਹਿ ਪੈਂਦੀ ਆ। ਮੈਨੂੰ ਬੜੀ ਵਾਰ ਕਿਹਾ ਸੀ ਵੀ ਲੁਕ ਲਕਾ ਕੇ ਗੱਲ ਕਰਿਆ ਕਰ ਜਿਹੜੀ ਕਰਨੀ ਹੁੰਦੀ ਆ, ਐਦਾਂ ਸਾਹਮਣੇ ਨਾ ਕਰਿਆ ਕਰ, ਅਗਲਿਆਂ ਨੇ ਸੁਣ ਲਿਆ ਹੋਊਗਾ।
ਕੋਈ ਨਹੀਂ, ਮੈਂ ਜਾਣਾ ਵਾਂ ਸ਼ਹਿਰ ਤੇ ਏਜੰਟ ਨੂੰ ਪੁੱਛ ਕੇ ਆਉਣਾ ਵੀ ਕੋਈ ਨਾ ਕੋਈ ਸਕੀਮ ਦੇ ਹੁਣ ਸਾਨੂੰ।
ਮੈਨੂੰ ਤੇ ਇਹ ਕੁੜੀ ਦੀ ਸਮਝ ਨਹੀਂ ਲੱਗਦੀ ਵੀ ਉਦਾਂ ਇਹ ਤਾਂ ਕਹਿ ਦਿੰਦੀ ਆ ਕਿ ਮੇਰੇ ਨਾਲ ਹਰੇਕ ਸਲਾਹ ਕਰਕੇ ਫਿਰ ਤੁਰਦੇ ਆ, ਤੇ ਇਹਨੂੰ ਦੱਸਿਆ ਤੱਕ ਨਹੀਂ ਉਹਨਾਂ ਨੇ।
ਓਏ ਉਹ ਤੇ ਵਿਚਾਰੀ ਕਹਿਣ ਡਈ ਆ ਵੀ ਮੈਨੂੰ ਦੱਸਿਆ ਹੁੰਦਾ ਤੇ ਤੁਹਾਨੂੰ ਵੀਰ ਜੀ ਦੱਸਦੀ ਨਾ।
ਦੱਸ, ਐਦਾਂ ਦਾ ਕੋਈ ਕੰਮ ਹੋਵੇ ਤੇ ਬੰਦੇ ਨੂੰ ਗੁੱਸਾ ਨਹੀਂ ਆਉਂਦਾ ਹੈਗਾ? ਉਹ ਚੁੱਪ ਕਰਕੇ ਵੇਂਦੀ ਰਹੀ ਉਹਨਾਂ ਵੱਲ।
ਤੇ ਉਹਨੂੰ ਪਤਾ ਹੀ ਨਹੀਂ ਸੀ ਵਿਚਾਰੀ ਨੂੰ, ਉਹਨੂੰ ਤਾਂ ਪਤਾ ਲੱਗਾ ਵਾ ਕੱਲ।
ਉਹ ਬਸ ਗਈ ਆ ਗੱਲ ਹੁਣ, ਹੁਣ ਆਪਾਂ ਕਿੱਥੇ ਜਾਣਾ ਵਾ?
ਉਹ ਤੂੰ ਏਦਾਂ ਕਰ, ਚਾਹ ਬਣਾ ਕੇ ਦੇ ਪਹਿਲਾਂ ਉਹਨਾਂ ਨੂੰ, ਉਹ ਨਾ ਬਾਹਰ ਆ ਜਾਣ ਵੀ ਤੁਸੀਂ ਕੱਲ ਹੀ ਡੇ ਲੜਨ।
ਉਹ ਮੈਂ ਤੇ ਚਾਹ ਧਰੀ ਆ, ਹੋਰ ਸਿਆਪਾ ਪਾ ਕੇ ਰੱਖ ਦਿੱਤਾ ਵਾ।
ਜਾਂ ਦੇ ਚਾਹ, ਕੋਈ ਨਹੀਂ ਲਾਉਂਦੇ ਆ ਕੋਈ ਨਾ ਕੋਈ ਸਕੀਮ, ਕੀ ਕਰਨਾ ਫਿਰ ਹੁਣ।
ਸੋਚਣ ਕੋਹ ਡਏ ਆ ਤੇ ਹੋ ਹੋਰ ਕੁਛ ਗਿਆ ਵਾ। ਕੀ ਹਿਸਾਬ ਕਿਤਾਬ ਬਣਨ ਦਿਆ ਵਾ।
ਸਿਆਪਾ ਪਾ ਕੇ ਤੇ ਰੱਖਤਾ ਵਾ। ਇੰਨੀਆਂ ਆਸਾਂ ਲਾਈਆਂ ਸੀ ਵੀ ਚੱਲ ਬਾਹਰ ਚੱਲ ਜਾਂਗੇ, ਮੇਰੇ ਹਿਸਾਬ ਨਾਲ ਸਾਰੀਆਂ ਆਸਾਂ ਤੇ ਪਾਣੀ ਫਿਰ ਜਾਣਾ।
ਵੀਰ ਨੂੰ ਮੈਂ ਦੱਸ ਤੇ ਦਿੱਤਾ ਵਾ, ਪਤਾ ਨਹੀਂ ਭਾਬੀ ਨਾਲ ਗੱਲ ਕੀਤੀ ਹੋਣੀ ਕਿ ਨਹੀਂ ਕੀਤੀ। ਹੁਣ ਉਹੀ ਸਲਾਹ ਕਰਕੇ ਦੱਸਣਗੇ ਅੱਗੇ ਕੀ ਕਰਨਾ ਵਾ। ਮੈਨੂੰ ਤੇ ਕੁਝ ਸਮਝ ਨਹੀਂ ਆਉਂਦੀ, ਇਹਨਾਂ ਨੇ ਵੀ ਕਿੱਡਾ ਵੱਡਾ ਧੋਖਾ ਦਿੱਤਾ ਸਾਨੂੰ।
ਸੰਦੀਪ ਬੈਠੀ ਪੁੱਤ?
ਹਾਂਜੀ।
ਮੈਂ ਨਾ ਤੇਰੇ ਨਾਲ ਸਲਾਹ ਜੀ ਕਰਨੀ ਸੀ ਵੀ ਲੀੜਾ ਕੱਪੜਾ ਜਾ ਕੇ ਤੇ ਲੈ ਆਇਆ ਹਾਂ ਤੂੰ ਪੁੱਤ, ਅਸੀਂ ਤਾਂ ਲਏ ਹੀ ਨਹੀਂ। ਮੈਂ ਕਿਹਾ ਪਤਾ ਨਹੀਂ ਸੰਦੀਪ ਨੇ ਕਿੱਦਾਂ ਦੇ ਲੈਣੇ ਆ, ਜਿੱਦਾਂ ਦੇ ਤੂੰ ਲੈਣੇ ਆ ਨਾ ਜਾ ਕੇ ਤੇ ਲੈ ਆਓ ਕੱਪੜਾ ਲੀੜਾ।
ਮੰਮੀ, ਮੈਨੂੰ ਨਹੀਂ ਲੋੜ ਹੈਗੀ ਕੱਪੜਿਆਂ ਦੀ, ਠੀਕ ਆ ਨਾ? ਆਪਣੇ ਨਿਆਣਿਆਂ ਨੂੰ ਬਣਾ ਕੇ ਦਿਓ ਕੱਪੜੇ।
ਪੁੱਤ ਆਹ ਕਿੱਦਾਂ ਦੀ ਗੱਲ ਹੋਈ ਵੀ ਨਿਆਣਿਆਂ ਨੂੰ ਬਣਾ ਕੇ ਦਓ? ਤੂੰ ਵੀ ਤਾਂ ਸਾਡੀ ਧੀ ਆ ਨਾ, ਤਾਂ ਹੀ ਮੈਂ ਤੈਨੂੰ ਕਹਿਣ ਡਈ ਆ।
ਜੇ ਮੰਮੀ ਤੁਸੀਂ ਮੈਨੂੰ ਧੀ ਬਣਾਇਆ ਹੁੰਦਾ ਨਾ, ਤੇ ਮੇਰੇ ਨਾਲ ਇਦਾਂ ਧੋਖਾ ਨਾ ਕਰਦੇ। ਮਰਜ਼ੀਆਂ ਤੁਸੀਂ ਆਪਣੀਆਂ ਕਰਨ ਦੇ, ਆਪੇ ਸਲਾਹ ਕਰ ਲੈਂਦੇ ਆ, ਆਪੇ ਸਾਰਾ ਕੰਮ ਕਰ ਲੈਂਦੇ ਆ। ਉਦਾਂ ਤੁਸੀਂ ਕਹਿੰਦੇ ਆ ਕਿ ਤੈਨੂੰ ਆਪਣੀ ਮੈਂ ਧੀ ਬਣਾਇਆ ਵਾ। ਕਾਹਦੀ ਤੁਸੀਂ ਧੀ ਬਣਾਇਆ ਵਾ?
ਵੇਖ ਪੁੱਤ, ਆਹ ਕੰਮ ਜਿਹੜਾ ਅਸੀਂ ਕੀਤਾ ਨਾ ਤੇਰੇ ਭਲੇ ਵਾਸਤੇ ਹੀ ਕੀਤਾ ਵਾ। ਅਸੀਂ ਤੇ ਸੋਚਿਆ ਜੇ ਇੱਕ ਪਾਸੇ ਨਾ ਗੱਲ ਬਣੂਗੀ, ਚੱਲ ਦੂਜੇ ਪਾਸੇ ਬਣ ਜੂਗੀ। ਹੁਣ ਤੁਸੀਂ ਦੋਵੇਂ ਜਾਣੇ ਇਕੱਠੇ ਚੱਲ ਜਾਓਗੇ, ਚੱਲ ਦਲਜੀਤ ਕੰਮ ਧੰਦਾ ਕਰਿਆ ਕਰੂਗਾ ਤੇ ਤੇਰੀਆਂ ਫੀਸਾਂ ਫਾਸਾਂ ਭਰ ਦਿਆ ਕਰੂਗਾ। ਮੈਨੂੰ ਪਤਾ ਵਾ ਉੱਥੇ ਖਰਚੇ ਬੜੇ ਹੁੰਦੇ ਆ ਪੁੱਤ, ਤੂੰ ਕੰਮ ਵੀ ਕਰਨੀ ਆ, ਪੜ੍ਹਾਈ ਵੀ ਕਰਨੀ ਆ, ਖਰਚੇ ਤਾਂ ਵੀ ਪੂਰੇ ਨਹੀਂਗੇ ਹੁੰਦੇ। ਕਿੱਦਾਂ ਤੇਰੇ ਮਗਰ ਇੱਥੋਂ ਪੈਸੇ ਘਲਾਉਂਦੇ ਰਹੇ ਆ ਤੇ ਇੱਥੇ ਦੇ ਪੈਸਿਆਂ ਦਾ ਉੱਥੇ ਜਾ ਕੇ ਕੀ ਬਣਦਾ ਵਾ, ਤਾਂ ਕਰਕੇ ਹੀ ਇਹ ਫਾਹ ਲਿਆ ਸੀ। ਤੂੰ ਗੁੱਸਾ ਨਾ ਕਰ, ਨਾਲੇ ਤੈਨੂੰ ਖੁਸ਼ ਹੋਣਾ ਚਾਹੀਦਾ ਵਾ ਵੀ ਦੋਵਾਂ ਜੀਆਂ ਨੇ ਤੁਸੀਂ ਇਕੱਠੇ ਚੱਲ ਜਾਣਾ ਵਾ। ਚੱਲ ਰਲ ਮਿਲ ਕੇ ਉੱਥੇ ਰਹੋਗੇ ਨਾ, ਮਨ ਹੋਰ ਹੋਰ ਹੋ ਜਾਂਦਾ ਵਾ।
ਮੰਮੀ, ਤੁਸੀਂ ਪੈਸਿਆਂ ਦੀ ਗੱਲ ਕਰਨ ਦੇ ਨਾ, ਪੈਸੇ ਮੈਂ ਆਪਣੇ ਉੱਪਰ ਨਹੀਂ ਲਾਏ, ਨਾ ਮੈਂ ਆਪਣਾ ਖਰਚਾ ਕੀਤਾ ਵਾ। ਮੈਂ ਇਹਨਾਂ ਦਾ ਹੀ ਕੰਮ ਬਣਾਉਣ ਡਈ ਸੀ।
ਹੁਣ ਅਸੀਂ ਉਹਨੂੰ ਕੀ ਜਵਾਬ ਦੇਣਾ ਵਾ? ਸਾਡੀ ਤੇ ਬੇਇੱਜ਼ਤੀ ਕਰਵਾਤੀ ਨਾ ਤੁਸੀਂ। ਨਾਲੇ ਮੰਮੀ ਦੋ ਲੱਖ ਰੁਪਈਆ ਮਰਵਾਇਆ, ਇਹ ਕਿਦਾਂ ਦਾ ਕੰਮ ਹੋਇਆ ਭਲਾ? ਕਮ ਸੇ ਕਮ ਮੈਨੂੰ ਤੇ ਦੱਸ ਦਿੰਦੇ ਤੁਸੀਂ, ਨਾ ਮੈਂ ਉਧਰ ਕਾਗਜ਼ ਲਾਉਂਦੀ।
ਲੈ ਸੰਦੀਪ, ਸਾਨੂੰ ਕੀ ਪਤਾ ਸੀ ਵੀ ਇੰਨੀ ਛੇਤੀ ਇਧਰੋਂ ਕੰਮ ਬਣ ਜਾਣਾ ਵਾ। ਨਾਲੇ ਤੂੰ ਗੁੱਸਾ ਨਾ ਕਰ, ਦੋ ਲੱਖ ਰੁਪਈਆ ਹੀ ਆ ਨਾ, ਖਸਮਾਂ ਨੂੰ ਖਾਏ ਜਾ ਕੇ, ਕੋਈ ਗੱਲ ਨਹੀਂ, ਲਾਇਆ ਤੇ ਹੀ ਆ। ਜਦੋਂ ਸਾਨੂੰ ਦੁੱਖ ਨਹੀਂਗਾ ਤੇ ਤੂੰ ਕਿਉਂ ਦੁੱਖ ਕਰਨ ਡਈ ਆ?
ਤੇ ਮੰਮੀ ਦੁੱਖ ਤੇ ਆਉਂਦਾ ਹੀ ਆ ਨਾ ਕਿ ਤੁਸੀਂ ਮੇਰੇ ਨਾਲ ਸਲਾਹ ਕਿਉਂ ਨਹੀਂ ਕੀਤੀ? ਮੇਰੇ ਕੰਨਾਂ ਵਿੱਚ ਇੱਕ ਵਾਰੀ ਤੇ ਕੱਢਦੇ ਤੁਸੀਂ ਕਿ ਸੰਦੀਪ ਅਸੀਂ ਆਹ ਕੰਮ ਕਰਨ ਡੇ ਆ, ਤੂੰ ਟੈਨਸ਼ਨ ਨਾ ਲਈ। ਮੈਂ ਸ਼ਦਾਈਆਂ ਵਾਂਗੂ ਉੱਥੇ ਟੈਨਸ਼ਨ ਲਈ ਜਾਨੀ ਆ ਕਿ ਚੱਲ ਛੇਤੀ ਛੇਤੀ ਇਹਨਾਂ ਦੇ ਕਾਗਜ਼ ਲੱਗ ਜਾਣ, ਤੇ ਤੁਸੀਂ ਆਹ ਕੰਮ ਕੀਤਾ ਵਾ। ਨਾਲੇ ਤੁਸੀਂ ਦੋ ਲੱਖ ਰੁਪਏ ਦੀ ਕਹਿਣ ਡੇ ਨਾ, ਕੋਈ ਗੱਲ ਨਹੀਂ, ਖਾਧੀ ਕੜੀ। ਫਿਰ ਤੁਸੀਂ ਬਾਹਰ ਕਿਉਂ ਭੇਜਣ ਡੇ ਮੁੰਡਾ ਆਪਣਾ? ਨਾ ਭੇਜੋ।
ਸੰਦੀਪ, ਹਾਂ ਗੱਲਾਂ ਨਾ ਕਰ ਤੇ ਐਵੇਂ ਖਿਝ ਨਾ, ਸਗੋਂ ਦੋਵੇਂ ਜਾਣੇ ਜਾਓ ਇਕੱਠੇ ਤੇ ਜਾ ਕੇ ਤੇ ਲੀੜਾ ਕੱਪੜਾ ਲੈ ਆਓ। ਐਵੇਂ ਬਾਰ-ਬਾਰ ਇੱਕੋ ਗੱਲ ਨਹੀਂ ਕਰੀ ਜਾਈਦੀ ਹੁੰਦੀ ਪੁੱਤ, ਆਪਣੇ ਘਰ ਵੱਲ ਵੇਖੀਦਾ ਹੁੰਦਾ ਵਾ। ਚੱਲ ਦੋਵੇਂ ਜਾਣੇ ਇਕੱਠੇ ਚੱਲ ਜਾਓਗੇ ਨਾ ਤੇ ਚੰਗਾ ਹੋ ਜਾਊਗਾ। ਸਾਨੂੰ ਵੀ ਸ਼ਰੀਕਾ ਬਰਾਦਰੀ ਇੱਥੇ ਖਲੋਣ ਨਹੀਂ ਦਿੰਦਾ ਵੀ ਉਹਦੀ ਘਰ ਦੀ ਚਲ ਗਈ ਆ ਤੇ ਦਲਜੀਤ ਨਹੀਂ ਗਿਆ।
ਤੇ ਮੰਮੀ ਮੈਨੂੰ ਵੀ ਟੈਨਸ਼ਨ ਹੈਗੀ ਸੀ ਨਾ, ਮੈਂ ਵੀ ਨਾਲ ਲੈ ਕੇ ਹੀ ਜਾਣਾ ਸੀ। ਇਹਦਾ ਮਤਲਬ ਫਿਰ ਤੁਹਾਨੂੰ ਮੇਰੇ ਤੇ ਵਿਸ਼ਵਾਸ ਨਹੀਂ ਹੈਗਾ ਹੈਗਾ।
ਪੁੱਤ, ਵਿਸ਼ਵਾਸ ਤੇ ਹੈਗਾ ਸੀਗਾ। ਦਲਜੀਤ ਕਹਿੰਦਾ ਸੀ ਸੰਦੀਪ ਨੂੰ ਨਾ ਸਰਪ੍ਰਾਈਜ਼ ਦਵਾਂਗੇ ਵੀ ਮੇਰਾ ਵੀ ਵੀਜ਼ਾ ਆ ਗਿਆ ਵਾ। ਤੂੰ ਗੁੱਸਾ ਨਾ ਕਰ, ਚੁੱਪ ਕਰਕੇ ਉੱਠ ਮੇਰੀ ਧੀ ਤੇ ਜਾਓ ਜਾ ਕੇ ਸ਼ਹਿਰੋਂ ਹੋ ਕੇ ਆਓ।
ਇਹੋ ਮੰਮੀ ਦੋ ਲੱਖ ਰੁਪਈਆ ਮੈਂ ਕਿਤੇ ਗਵਾਇਆ ਹੁੰਦਾ ਨਾ ਤੇ ਤੁਸੀਂ ਮੈਨੂੰ ਛੱਡਣਾ ਨਹੀਂ ਸੀ।
ਸੰਦੀਪ, ਜਿੱਥੇ ਤੈਨੂੰ ਲੋੜ ਪੈਂਦੀ ਸੀ ਅਸੀਂ ਉੱਥੇ ਵੀ ਪੈਸੇ ਭੇਜਦੇ ਰਹੇ ਆ, ਕਦੇ ਅਸੀਂ ਚਿੱਸੀ ਨਹੀਂ ਵੱਟੀ, ਭਾਵੇਂ ਅਸੀਂ ਔਖਾ ਟਾਈਮ ਮਗਰ ਕੱਢਦੇ ਰਹੇ ਆ।
ਤੇ ਮੰਮੀ ਮੈਂ ਵੀ ਤੇ ਇਹਨਾਂ ਦਾ ਹੀ ਸੋਚਣ ਡਈ ਸੀ, ਮੈਂ ਕਿਹੜਾ ਕੱਲੀ ਪੈਸੇ ਖਾ ਗਈ ਆ।
ਮੈਂ ਤਾਂ ਤੇਰੇ ਵੱਲ ਆਈ ਹਾਂ ਵੀ ਜਾ ਸ਼ਹਿਰੋਂ ਹੋ ਆਓ, ਤੂੰ ਤਾਂ ਮੈਨੂੰ ਇੱਕ ਦੀਆਂ ਸੌ ਸੁਣਾਤੀਆਂ ਵਾਂ ਗਾੜੀ।
ਮੰਮੀ ਮੈਂ ਨੀ ਗਾ ਜਾਣਾ ਹੈਗਾ ਸ਼ਹਿਰ, ਠੀਕ ਆ ਨਾ? ਜਦੋਂ ਮੈਨੂੰ ਲੋੜ ਹੋਊਗੀ ਕੱਪੜਿਆਂ ਦੀ ਮੈਂ ਆਪੇ ਜਾ ਕੇ ਲੈ ਆਉਂਗੀ।
ਚੱਲ ਤੇਰੀ ਮਰਜ਼ੀ, ਕੋਈ ਨਹੀਂ, ਮੈਂ ਦਲਜੀਤ ਨੂੰ ਕਹਿੰਨੀ ਆ, ਉਹ ਆਪਣੇ ਲੈ ਆਉਂਦਾ, ਤੇਰੇ ਕੋਲ ਬਥੇਰੇ ਕੱਪੜੇ।
ਜਾਓ ਤੁਸੀਂ ਕੰਮ ਵੇਖ ਲਓ ਆਪਣਾ। ਆਹ ਚੰਗਾ ਸਰਪ੍ਰਾਈਜ਼ ਦਿੱਤਾ ਵਾ। ਇਹ ਕਿੱਦਾਂ ਦੀ ਗੱਲ ਹੋਈ ਭਲਾ, ਦੱਸਣਾ ਹੀ ਨਹੀਂ ਕਿਸੇ ਨੂੰ। ਮੈਂ ਤੇ ਸੋਚਣ ਡਈ ਸੀ ਕਿ ਚੱਲ ਮੈਂ ਆਪਣੇ ਭਰਾ ਭਰਜਾਈ ਨੂੰ ਨਾਲ ਲੈ ਕੇ ਜਾਊਂਗੀ, ਕਿੰਨੀ ਮੈਂ ਖੁਸ਼ ਹੋਣ ਡਈ ਸੀ। ਕੀ ਕਰਾਂ ਹੁਣ, ਮੈਂ ਸਮਝ ਨਹੀਂ ਆਉਣ ਡਈ। ਕੁਝ ਨਾ ਕੁਝ ਤੇ ਸੋਚਣਾ ਹੀ ਪੈਣਾ ਵਾ, ਇੱਦਾਂ ਨੀ ਗਾ ਕੰਮ ਬਣਨਾ ਹੈਗਾ।
ਉਹ ਵਧਾਈਆਂ ਭਰਾ ਤੁਹਾਨੂੰ ਵੀ। ਕੋਈ ਗੱਲ ਨਹੀਂ, ਮਿਲਦੇ ਆ ਨਾ ਫਿਰ, ਕਰਦੇ ਆ ਪਾਰਟੀ। ਠੀਕ ਹੈ, ਠੀਕ ਹੈ। ਨਹੀਂ, ਸ਼ਹਿਰ ਹੀ ਆ ਜਾਓ, ਕੋਈ ਗੱਲ ਨਹੀਂ। ਚੰਗਾ ਚੰਗਾ।
ਦਲਜੀਤ, ਕਿਹਦਾ ਆਉਂਦਾ ਪੁੱਤ ਫੋਨ?
ਹਾਂਜੀ। ਮੁੰਡਿਆਂ ਦਾ ਫੋਨ ਆਉਣ ਡਿਆ ਸੀ।
ਹਾਂ,
ਕਹਿੰਦੇ ਵੀਜ਼ਾ ਆ ਗਿਆ ਵਾ ਤੇ ਪਾਰਟੀ ਕਰ ਲੈ ਫਿਰ ਹੁਣ।
ਚੱਲ ਕੋਈ ਗੱਲ ਨਹੀਂ, ਪਾਰਟੀ ਵੀ ਦੇ ਦੀ, ਯਾਰਾਂ ਦੋਸਤਾਂ ਨੂੰ ਹੁੰਦਾ ਹੀ ਆ ਘੜੀ ਵੀ ਬਵਾਂ ਖਲੋਵਾਂਗੇ, ਗੱਲਾਂ ਬਾਤਾਂ ਕਰਾਂਗੇ।
ਹਾਂਜੀ ਹਾਂਜੀ।
ਤੇ ਮੇਰੀ ਗੱਲ ਸੁਣ ਪੁੱਤ, ਘਰ ਵਿੱਚ ਕੋਈ ਗੱਲ ਹੋਈ ਆ? ਮੈਂ ਤਾਂ ਸੰਦੀਪ ਵੱਲ ਗਈ ਹਾਂ ਵੀ ਲੀੜਾ ਕੱਪੜਾ ਬਣਾ ਲਾ, ਚੱਲ ਅਸੀਂ ਲਏ ਨਹੀਂ ਗੇ। ਹੁਣ ਮੈਨੂੰ ਕੀ ਪਤਾ ਸੀ ਵੀ ਇਹਨੇ ਕਿੱਦਾਂ ਦੇ ਕੱਪੜੇ ਪਾਉਣੇ ਆ, ਫੇਰ ਮੈਂ ਲੈ ਲੈਂਦੀ, ਇਹਦੇ ਨੱਕ ਤੇ ਨਾ ਚੜ੍ਹਦੇ।
ਕਿੰਨੇ ਕਿੰਨੇ ਦੇ ਸੂਟ ਬਣਦੇ ਆ ਤੇ ਗਾੜੀਆਂ ਨਾ ਉਖੜੀ ਜਿਹੀ ਮੇਰੇ ਨਾਲ ਕੋਈ ਓਦਾਂ ਸਵਾਦ ਦੀ ਗੱਲ ਨਹੀਂ ਕੀਤੀ। ਮੈਨੂੰ ਸਗੋਂ ਬੜਾ ਹੋਰ ਤਰ੍ਹਾਂ ਹੋਇਆ ਵੀ ਮੈਂ ਤਾਂ ਮਾਨ ਤਾਨ ਨਾਲ ਆਈ ਹਾਂ। ਤੂੰ ਮੈਨੂੰ ਦੱਸ ਜੇ ਤੁਹਾਡੇ ਦੋਵਾਂ ਜੀਆਂ ਵਿੱਚ ਵੀ ਕੋਈ ਗੱਲ ਹੋਈ ਆ ਤੇ।
ਮੰਮੀ, ਗੱਲ ਕੀ ਹੋਣੀ ਆ? ਮੈਂ ਤੁਹਾਨੂੰ ਇਹੋ ਦੱਸਿਆ ਸੀ, ਅਸੀਂ ਪੇਪਰ ਲਾਏ ਸੀ, ਕਹਿੰਦੇ ਗੱਲ ਬਣ ਜਾਣੀ ਆ, ਕੋਈ ਨਹੀਂ, ਪੇਪਰ ਮਿਲ ਗਏ ਆ ਬਸ। ਤੇ ਪਤਾ ਨਹੀਂ ਉਹ ਕਿਹੜੀ ਗੱਲੋਂ ਨਾਰਾਜ਼ ਹੋ ਗਈ ਆ ਹੁਣ, ਮੈਨੂੰ ਤਾਂ ਕੋਈ ਸਮਝ ਨਹੀਂ ਆਉਣ ਡਈ। ਮੂੰਹ ਬਣਾ ਕੇ ਬਹਿ ਗਈ ਆ, ਤੁਸੀਂ ਮੈਨੂੰ ਦੱਸਿਆ ਨਹੀਂ ਆ, ਤੁਸੀਂ ਮੇਰੇ ਨਾਲ ਧੋਖਾ ਕਰਨ ਡੇ ਹੋ, ਤੁਹਾਨੂੰ ਮੇਰੇ ਤੇ ਵਿਸ਼ਵਾਸ ਹੈ ਨਹੀਂ ਆ। ਆਹੋ ਗੱਲਬਾਤ ਹੋਈ ਆ, ਹੋਰ ਤਾਂ ਕੋਈ ਗੱਲ ਹੈ ਨਹੀਂ ਆ। ਮੈਂ ਤਾਂ ਨਹੀਂ ਦੱਸਿਆ, ਚੱਲ ਇਹਨੂੰ ਸਰਪ੍ਰਾਈਜ਼ ਦਵਾਂਗਾ, ਦੋਵੇਂ ਨੇ ਇਕੱਠੇ ਚੱਲ ਜਾਂਗੇ। ਮੈਨੂੰ ਕੀ ਪਤਾ ਸੀ ਆਹ ਕੰਮ ਹੋਣਾ ਵਾ।
ਚੱਲ ਪੁੱਤ, ਜਿੱਦਣ ਤੂੰ ਪੇਪਰ ਲਾਏ ਸੀ ਨਾ, ਤੂੰ ਉਦਣ ਹੀ ਇਹਨੂੰ ਦੱਸ ਦੇਣਾ ਸੀ। ਆਹ ਜਿਹੜਾ ਸਿਆਪਾ ਪਿਆ ਨਾ ਹੋਰ ਘਰ ਵਿੱਚ, ਇਹ ਨਾ ਪੈਂਦਾ।
ਉਹ ਮੈਂ ਤੇ ਭਾਈ ਨੇ ਸਲਾਹ ਕੀਤੀ ਸੀ ਵੀ ਇਦਾਂ ਕਰ ਲਈਏ, ਤੂੰ ਕੰਮ ਹੋ ਗਿਆ, ਮਾੜਾ ਕੰਮ ਹੋਇਆ ਵਾ, ਸਗੋਂ ਖੁਸ਼ ਹੋਣਾ ਚਾਹੀਦਾ ਵਾ।
ਮੇਰੇ ਖੁਸ਼ ਉਹਨੇ ਕੀ ਹੋਣਾ ਵਾ? ਕਿਤੇ ਮੇਰੀ ਗੱਲ ਸੁਣ, ਇਸ ਗੱਲੋਂ ਨਾਰਾਜ਼ ਤੇ ਨਹੀਂ ਵੀ ਦਲਜੀਤ ਨੇ ਵੀ ਮੇਰੇ ਨਾਲ ਚੱਲ ਜਾਣਾ? ਚੱਲ ਮੈਨੂੰ ਤੇ ਇਹ ਆ ਵੀ ਦੋਵੇਂ ਜਾਣੇ ਜਾਓਗੇ ਨਾ, ਸਾਨੂੰ ਵੀ ਮਗਰ ਕੋਈ ਫਿਕਰ ਨਾ ਹੋਊਗਾ। ਹੁਣ ਤੇਰੇ ਸਾਹਮਣੇ ਕਰਨ ਤੇ ਇੱਥੇ ਵਾਹੀ ਡਏ ਆ ਨਾ, ਕਿਹੜਾ ਕੋਈ ਨੌਕਰੀ ਆ? ਜਿੰਨੇ ਪੈਸੇ ਮੰਗਦੀ ਰਹੀ ਆ ਨਾ, ਡੇਢ ਲੱਖ ਇਹਨੇ ਮੰਗਿਆ ਤੇ ਮੈਂ ਤੈਨੂੰ ਕਿਹਾ ਵੀ ਦੋ ਲੱਖ ਪਾ ਦੇ।
ਹਾਂਜੀ,
ਅਸੀਂ ਤਾਂ ਨੌਵਾਂ ਵਾਲੀ ਗੱਲ ਹੀ ਨਹੀਂ ਰੱਖੀ, ਸਗੋਂ ਧੀ ਬਣਾ ਕੇ ਰੱਖਿਆ। ਤੇ ਮੈਨੂੰ ਇਹ ਵੀ ਗੱਲ ਕਹੀ ਵੀ ਤੁਸੀਂ ਆਂਦੇ ਜੇ ਧੀ ਧੀ, ਮੈਂ ਕਾਹਦੀ ਧੀ ਆ? ਆਪਣੇ ਨਿਆਣਿਆਂ ਨੂੰ ਕੱਪੜੇ ਲੈ ਦਿਓ। ਦੱਸ, ਤੈਨੂੰ ਵਿਆਹ ਕੇ ਇਸ ਘਰ ਵਿੱਚ ਲਿਆਂਦਾ ਵਾ, ਧੀ ਬਣਾ ਕੇ ਲੈ ਕੇ ਆਏ ਆ ਨਾ, ਹੁਣ ਤੂੰ ਇਦਾਂ ਦੀਆਂ ਗੱਲਾਂ ਡਈ ਆ ਕਰਨ।
ਪਹਿਲਾਂ ਮੰਮੀ ਮੇਰੇ ਨਾਲ ਇਦਾਂ ਬੋਲੀ ਆ, ਹੁਣ ਇਹ ਤੁਹਾਡੇ ਨਾਲ ਬੋਲਣ ਡੈ ਪਈ ਆ। ਇਹ ਚਾਹੁੰਦੀ ਆ ਭੂਏ ਤੇ ਮੈਂ ਨਹੀਂ ਚੜ੍ਹਨ ਦੇਣਾ ਇਹਨੂੰ। ਇਹਨੂੰ ਸਮਝਾ ਦਿਓ ਬੰਦੇ ਵਾਂਗੂ।
ਕੋਈ ਗੱਲ ਨਹੀਂ, ਕਾਹਲਾ ਨਾ ਪੈ। ਜਿਹੜਾ ਕੰਮ ਹੋਣਾ ਉਹ ਤੇ ਹੋਣਾ ਹੀ ਆ। ਮੈਨੂੰ ਪਤਾ ਵਾ ਵੀ ਇਹਦੇ ਦਿਲ ਵਿੱਚ ਕੀ ਗੱਲ ਵਾ। ਹੁਣ ਜੋ ਮਰਜ਼ੀ ਕਰੀ ਜਾਵੇ, ਜਦੋਂ ਤੂੰ ਜਾਣਾ ਵਾ ਤੇ ਜਾਣਾ ਹੀ ਆ ਫਿਰ।
ਨਹੀਂ, ਖੁਸ਼ ਕਿਹੜੀ ਗੱਲ ਨਹੀਂ ਹੋਣ ਡਈ? ਦੋਵੇਂ ਜੀ ਇਕੱਠੇ ਚੱਲੇ ਆ, ਸਗੋਂ ਖੁਸ਼ ਹੋਣਾ ਚਾਹੀਦਾ ਵਾ। ਮੈਂ ਕਾਗਜ਼ ਲਾਉਣੇ ਸੀ, ਉਹ ਨਿਕਲਦੇ ਉਹ ਚੰਗੇ ਸੀ ਬਸ।
ਮੈਨੂੰ ਕਹਿਣ ਡਈ ਆ ਕਿ ਜਿਹੜਾ ਦੋ ਲੱਖ ਤੁਹਾਡੇ ਕੋਲ ਮੰਗਵਾਇਆ ਸੀ ਨਾ, ਦਲਜੀਤ ਦੇ ਕਾਗਜ਼ ਲਾਉਣ ਵਾਸਤੇ ਮੈਂ ਮੰਗਵਾਇਆ ਸੀ, ਹੁਣ ਦੋ ਲੱਖ ਤੇ ਮਰ ਗਿਆ ਨਾ। ਤੇ ਮੈਂ ਸਗੋਂ ਉਹਨੂੰ ਕਿਹਾ ਫਿਰ ਕੀ ਮਰ ਗਿਆ ਤੇ ਕੋਈ ਗੱਲ ਨਹੀਂ, ਕਈ ਪੈਸੇ ਆਏ ਤੇ ਕਈ ਪੈਸੇ ਗਏ। ਇਹ ਇਹੋ ਨਾ ਮੈਂ ਕਿਤੇ ਮਾਰੇ ਹੁੰਦੇ ਨਾ, ਤੁਸੀਂ ਮੈਨੂੰ ਸੌ ਸੌ ਗੱਲ ਕਰਨੀ ਸੀ। ਮੈਂ ਉੱਥੇ ਕੀ ਜਵਾਬ ਦੇਵਾਂ? ਮੈਨੂੰ ਤਾਂ ਆਪ ਕੋਈ ਗੱਲ ਨਹੀਂ ਆਉਂਦੀ। ਹੱਦ ਹੀ ਹੋ ਗਈ ਅੱਜ ਕੱਲ੍ਹ ਦੀਆਂ ਕੁੜੀਆਂ ਦੀ, ਕਿੱਦਾਂ ਡਈ ਆ ਗੱਲਾਂ ਕਰਨ। ਚਾਵਾਂ ਰੀਝਾਂ ਨਾਲ ਘੱਲਿਆ ਸੀ, ਸਗੋਂ ਤੈਨੂੰ ਤੇ ਇਹ ਹੋਣਾ ਚਾਹੀਦਾ ਦਲਜੀਤ ਜਾ ਕੇ ਤੇ ਲੀੜਾ ਕੱਪੜਾ ਲਿਆਈਏ, ਇਕੱਠਾ ਕਰੀਏ ਤੇ ਟਾਈਮ ਨਾਲ ਆਪਾਂ ਇਕੱਠੇ ਹੀ ਚੱਲ ਜਾਂਗੇ ਮੁੜ ਕੇ।
ਇਹ ਪਤਾ ਨਹੀਂ ਕਿਹੜੀ ਗੱਲ ਉਖੜੀ ਉਖੜੀ ਫਿਰਨ ਡਈ ਆ। ਸਗੋਂ ਖੁਸ਼ ਹੋਣਾ ਚਾਹੀਦਾ ਬੰਦੇ ਨੂੰ ਕਿ ਵੀਜ਼ਾ ਆ ਗਿਆ ਵਾ, ਅਸੀਂ ਇਕੱਠੇ ਚੱਲ ਜਾਂਗੇ। ਮੈਨੂੰ ਕੋਈ ਸਮਝ ਨਹੀਂ ਆਉਣ ਡਈ, ਤੇਰੇ ਭਰਾ ਨੇ ਕੋ ਕਹਿਤਾ ਵਾ ਕਿ ਆਪ ਹੀ ਖੁਸ਼ ਨਹੀਂ ਹੈਗੀ ਇਹ।
ਹੁਣ ਦਲਜੀਤ ਜਾਂ ਤੇ ਇਹਦੇ ਮਾਂ ਪਿਓ ਇੱਥੇ ਆਉਣ ਤੇ ਮੈਂ ਉਹਨਾਂ ਨੂੰ ਦੱਸਾਂ, ਉਹ ਤੇ ਕਿੰਨਾ ਚਿਰ ਹੋ ਗਏ ਆਏ ਹੀ ਨਹੀਂਗੇ। ਹੁਣ ਭਰਾ ਭਰਜਾਈ ਨਾਲ ਵੀ ਕੀ ਗੱਲ ਕਰਨੀ ਹੁੰਦੀ ਆ? ਉਹ ਤੇ ਆਪ ਹੁਦਰੇ ਹੋਏ ਆ, ਚੜਾਉਣ ਜਾਣਾ ਸੀ ਤੇ ਆਪ ਗਏ, ਸਾਰੇ ਕੰਮ ਆਪ ਕੀਤੇ। ਮੈਨੂੰ ਤੇ ਉਦੋਂ ਹੀ ਡਰ ਲੱਗਦਾ ਸੀ।
ਮੈਂ ਤੇ ਕਹਿਣਾ ਵਾ ਮੈਂ ਤੇ ਕਹਿਣਾ ਵਾ ਇਹ ਡੈਡੀ ਨੂੰ ਫੋਨ ਲਾਉਣਾ ਵਾ, ਇਹ ਆਹ ਕੰਮ ਕਰਨ ਡਈ ਆ, ਪਹਿਲਾਂ ਮੇਰੇ ਨਾਲ ਬੋਲੀ ਆ, ਹੁਣ ਮੰਮੀ ਨਾਲ ਬੋਲਣ ਡਈ ਆ, ਤੇ ਫਿਰ ਨਾ ਆਖਿਓ ਜੇ ਕੱਲ ਨੂੰ ਕੋਈ ਗੱਲਬਾਤ ਹੋ ਗਈ ਤੇ।
ਚੱਲ ਤੂੰ ਇਹ ਗੱਲ ਛੱਡ, ਪਹਿਲਾਂ ਮੈਂ ਤੇਰੇ ਡੈਡੀ ਨਾਲ ਗੱਲ ਕਰਦੀ ਆ ਵੀ ਇਦਾਂ ਕਰਦੀ ਆ, ਦੱਸੋ ਹੁਣ ਇਹਦਾ ਹੱਲ ਕੀ ਹੋਣਾ ਚਾਹੀਦਾ? ਮੁੜ ਕੇ ਸਾਡੇ ਦੁਆਲੇ ਨਾ ਚੜਿਓ ਕਿ ਤੁਹਾਡੀ ਗਲਤੀ ਆ।
ਆਪੇ ਹੱਲ ਕੱਢ ਲਓ ਤੇ ਫਿਰ ਮੈਂ ਸਮਝਾ ਦੇਣਾ ਇਹਨੂੰ ਚੰਗੀ ਤਰ੍ਹਾਂ ਹੀ।
ਚੱਲ ਕੋਈ ਨੀ, ਤੂੰ ਫਿਕਰ ਨਾ ਕਰ, ਮੈਂ ਕਰਦੀ ਗੱਲ।
ਇਹ ਚੰਗਾ ਕੰਮ ਹੋਇਆ ਇਹਦਾ, ਅੱਗੋਂ ਸਗੋਂ ਖੁਸ਼ ਹੋਣਾ ਚਾਹੀਦਾ ਵਾ ਵੀ ਅਸੀਂ ਇਕੱਠੇ ਚੱਲਨੇ ਆ। ਕਦੀ ਮੇਰੇ ਨਾਲ ਲੜ ਪੈਂਦੀ, ਕਦੀ ਮੰਮੀ ਨਾਲ ਲੜ ਪੈਂਦੀ ਏ।
ਆ ਲਓ ਚਾਹ ਪੀ ਲਓ।
ਰਮਨ, ਆਪਣੀ ਚਾਹ ਨਹੀਂ ਲਈ ਤੂੰ?
ਮੇਰਾ ਨਹੀਂ ਚਾਹ ਨੂੰ ਦਿਲ ਕਰਨ ਡਿਆ।
ਕਿਉਂ, ਕੀ ਗੱਲ ਹੋਈ ਆ?
ਗੱਲ ਗੁੱਲ ਕਾਹਦੀ ਹੋਣੀ ਆ? ਆ ਜਿਹੜੀ ਤੁਹਾਡੀ ਨੂੰਹ ਵਾ ਨਾ, ਇਹਦੇ ਤੇਵਰ ਵਿਗੜੇ ਆ, ਕੋਈ ਸਵਾਦ ਨਾਲ ਗੱਲ ਨਹੀਂ ਕਰਨ ਡਈ।
ਕੀ ਹੋਇਆ ਕੀ ਆ? ਕੀ ਕਹਿੰਦੀ ਆ?
ਕਹਿਣਾ ਕੀ ਆ, ਮੈਂ ਤਾਂ ਗਈ ਹਾਂ, ਮੈਂ ਕਿਹਾ ਜਾਓ ਲੀੜਾ ਕੱਪੜਾ ਲੈ ਆਓ। ਜੇ ਇਹ ਗੱਲ ਨਾ ਨਾ ਕਹਿੰਦੀ ਫਿਰ ਮੂੰਹ ਵੱਟਣਾ ਸੀ ਵੀ ਸੱਸਾਂ ਵਾਲੀ ਕਰਕੇ ਇਹਨੇ ਦੱਸੀ ਆ। ਮੈਂ ਲੈ ਲੈਂਦੀ, ਇਹਦੇ ਨੱਕ ਤੇ ਨਾ ਚੜ੍ਹਦੇ।
ਅੱਛਾ,
ਤੇ ਤੁਹਾਨੂੰ ਵੀ ਪਤਾ ਵਾ ਵੀ ਕਿੰਨੇ ਕਿੰਨੇ ਦੇ ਸੂਟ ਆਉਂਦੇ ਆ, ਉਹ ਅਵਾ ਗਾਉਣੀ ਇੱਥੇ ਤੁਰੇ ਫਿਰਨੇ ਸੀ।
ਆਹੋ, ਇਹ ਤਾਂ ਗੱਲ ਹੈਗੀ ਆ।
ਤੇ ਗਾੜੀਆਂ ਮੈਨੂੰ ਆਂਦੀ ਆਪਣੇ ਬੱਚਿਆਂ ਨੂੰ ਲੈ ਕੇ ਦਓ, ਮੈਨੂੰ ਨਹੀਂ ਲੋੜ। ਦੱਸ, ਇਹ ਨਹੀਂ ਮੇਰੇ ਕੁਛ ਲੱਗਦੀ? ਹੁਣ ਧੀ ਬਣਾ ਕੇ ਲਿਆਂਦੀ ਆ। ਮੈਂ ਤਾਂ ਕੋਈ ਨਾ ਨੌਵਾਂ ਵਾਲੀ ਗੱਲ ਹੀ ਨਹੀਂ ਇਹਦੇ ਨਾਲ ਰੱਖੀ, ਧੀ ਬਣਾਈ ਆ। ਪਰ ਨਾ ਅੱਜ ਕੱਲ੍ਹ ਦੀਆਂ ਕੁੜੀਆਂ ਨੂੰ ਪਤਾ ਹੀ ਨਹੀਂਗਾ ਵੀ ਸੱਸਾਂ ਨੂੰ ਮਾਵਾਂ ਕਿੱਦਾਂ ਸਮਝਣਾ ਵਾ। ਚੱਲ ਜੇ ਮੁੰਡੇ ਦੇ ਪੇਪਰ ਨਿਕਲ ਆਉਣਗੇ ਤੇ ਇਹਦੇ ਵਿੱਚ ਚੰਗਾ ਹੀ ਆ। ਪਤਾ ਨਹੀਂ ਕਿਉਂ ਮੂੰਹ ਵੱਟਿਆ ਵਾ ਤੇ ਗਾੜੀ ਗੱਲਾਂ ਕਰੀ ਜਾਣ ਡਈ ਆ।
ਉਹ ਇਹ ਗੱਲ ਤੋਂ ਔਖੀ ਹੋਣੀ ਆ ਵੀ ਇਹਨੇ ਨਾਲ ਚੱਲ ਜਾਣਾ ਮੇਰੇ। ਹੁਣ ਤੂੰ ਨਾਲ ਉਹਨੂੰ ਨਾ ਖੜੇ ਤੇ ਅਸੀਂ ਨਾ ਉਹਦਾ ਕੰਮ ਬਣਾਈਏ, ਉਹ ਤਾਂ ਫਿਰ ਘਰੇ ਬੈਠਾ ਰਹੂਗਾ ਵਿਚਾਰਾ।
ਤੇ ਨਾਲ ਜਾਣਾ ਹੀ ਆ। ਤੇ ਜੇ ਇਹੋ ਗੱਲ ਹੀ ਤੇ ਵਿਆਹ ਨਾ ਕਰਵਾਉਂਦੀ, ਮਾਂ ਪਿਓ ਨੂੰ ਕਹਿ ਦਿੰਦੀ। ਹੁਣ ਜੇ ਵਿਆਹ ਕਰਵਾਇਆ ਤਾਂ ਮੁੰਡੇ ਨੇ ਤਾਂ ਨਾਲ ਜਾਣਾ ਹੀ ਆ। ਨਾਲੇ ਇਸੇ ਕੰਮ ਕਰਕੇ ਤੇ ਅਸੀਂ ਲਿਆਂਦੀ ਏ, ਹੋਰ ਇਹਦਾ ਮੂੰਹ ਵੇਖਣਾ ਸੀਗਾ। ਪੰਜ ਰੁਪਈਆਂ ਦੀ ਲਾਈ ਆ, ਫੇਰ ਵੀ ਮੂੰਹ ਵਿੰਗਾ।
ਤੇ ਉਹਨੂੰ ਕੀ ਪੈਸੇ ਲੱਗੇ ਤੇ ਸਾਡੇ ਲੱਗੇ, ਉਹਨਾਂ ਦਾ ਕੀ ਲੱਗਾ?
ਮੈਂ ਤਾਂ ਨਹੀਂ ਆ, ਇਹਦਾ ਮਾਂ ਪਿਓ ਆਵੇ ਨਾ, ਉਹਨਾਂ ਦੇ ਕੰਨ ਖੋਲਾਂ ਵੀ ਧੀ ਤੁਹਾਡੀ ਆਹ ਕੁਛ ਕਰਨ ਡਈ ਆ, ਸਮਝਾ ਲਓ ਇਹਨੂੰ।
ਉਹ ਮੇਰੇ ਤਾਂ ਹਿਸਾਬ ਨਾਲ ਰਮਨ ਚੁੱਕਣਾ ਹੀ ਉਹਨਾਂ ਦੀ ਇਹਨੂੰ।
ਕੀ ਪਤਾ, ਉਦੋਂ ਤੇ ਬਥੇਰੇ ਮਿੱਠੇ ਪਿਆਰੇ ਹੋਏ ਸੀ, ਪਰ ਮੈਨੂੰ ਤਾਂ ਹੋਰ ਤਰ੍ਹਾਂ ਹੋਣ ਡਿਆ ਵਾ। ਤੁਹਾਨੂੰ ਵੀ ਪਤਾ ਵਾ ਕਿਤੇ ਨਾ ਸੱਪਾਂ ਦੀਆਂ ਸਿਰੀਆਂ ਮਿੱਧ ਮਿੱਧ ਕੇ ਤੇ ਪੈਸੇ ਇਕੱਠੇ ਕਰੀਦੇ ਆ ਜਿਹੜੇ ਇਹਦੇ ਉੱਤੇ ਲਾਏ ਆ। ਇਹਨੂੰ ਤਾਂ ਆਪ ਨੂੰ ਅਕਲ ਹੋਣੀ ਚਾਹੀਦੀ ਆ। ਜੇ ਉੱਥੇ ਪੇਕੇ ਹੁੰਦੀ ਤੇ ਉਹਨਾਂ ਇੰਨੇ ਪੈਸੇ ਲਾਉਣੇ ਸੀ? ਵਿਆਹ ਤਾਂ ਉਹਨਾਂ ਤਾਂ ਹੀ ਕੀਤਾ ਸੀ ਵੀ ਚੱਲ ਇਹ ਪੈਸੇ ਲਾ ਕੇ ਤੇ ਘੱਲ ਦੇਣਗੇ।
ਰਮਨ ਇੰਨੇ ਜੋਗੇ ਹੈ ਨਹੀਂ ਆ, ਜੇ ਇੰਨੇ ਜੋਗੇ ਹੁੰਦੇ ਤਾਂ ਉਹਨਾਂ ਕੁਆਰੀ ਨੂੰ ਨਹੀਂ ਘਲਾਉਣਾ ਬਾਹਰ।
ਤੇ ਫੇਰ ਹੁਣ ਇਹੋ ਹੀ ਅਕਲ ਕਰੇ ਵੀ ਯਕੀਨ ਕਰਕੇ ਮੇਰੇ ਤੇ ਪੈਸੇ ਲਾਏ ਆ, ਗਾੜੀਆਂ ਦੇ ਤੁਹਾਨੂੰ ਮੇਰੇ ਤੇ ਯਕੀਨ ਨਹੀਂ ਸੀ, ਤੁਸੀਂ ਮੈਨੂੰ ਦੱਸ ਦਿੰਦੇ।
ਤੂੰ ਉਹਨੂੰ ਸਮਝਾਉਣਾ ਸੀ ਵੀ ਪੁੱਤ ਸਾਨੂੰ ਯਕੀਨ ਸੀ ਤੇ ਅਸੀਂ ਸੋਚਿਆ ਵੀ ਇਹਦਾ ਲੇਟ ਕੰਮ ਬਣਨਾ ਵਾ, ਤੇ ਅਸੀਂ ਫਿਰ ਏਜੰਟ ਲੱਭ ਕੇ ਤੇ ਅਸੀਂ ਲਾਤਾ ਉੱਥੇ ਪੈਸੇ।
ਮੈਂ ਤੇ ਇਹ ਗੱਲ ਸੋਚੀ ਤੇ ਸਮਝਾਈ ਵੀ ਉਹਨੂੰ, ਮੈਂ ਕਿਹਾ ਵੇਖ ਪੁੱਤ, ਹੁਣ ਤੂੰ ਪੈਸੇ ਸਾਡੇ ਕੋਲ ਮੰਗਵਾਉਂਦੀ ਆ ਵੀ ਇੰਨੇ ਪੈਸੇ ਚਾਹੀਦੇ ਆ, ਦੋਵੇਂ ਜਾਣੇ ਗਏ ਹੋਗੇ ਨਾ ਤਾਂ ਸਾਨੂੰ ਫਿਕਰ ਨਾ ਹੋਊਗਾ, ਇਹ ਕਮਾਈ ਕਰੂਗਾ, ਆਪਣੇ ਖਰਚੇ ਤਾਂ ਉੱਥੇ ਪੂਰੇ ਕਰੋਗੇ ਨਾ।
ਆ ਤਾਂ ਤੂੰ ਆਪਣੀ ਪੜ੍ਹਾਈ ਕਰੀ ਜਾਈਂ, ਇਹ 'ਚ ਔਖੇ ਹੋਣ ਵਾਲੀ ਕਿਹੜੀ ਗੱਲ ਵਾ?
ਪਰ ਇਹ ਗੱਲ ਨਹੀਂ ਨਾ ਸਮਝਦੀ, ਉਹਨੂੰ ਇਹ ਆ ਵੀ ਮਾੜਾ ਜਿਹਾ ਫੋਨ ਕਰਦੀ ਆ, ਇਹ ਪੈਸੇ ਪਾ ਦਿੰਦੇ ਸੀ। ਅਸੀਂ ਖੁਰੇ ਕਿੰਨੇ ਕੁ ਔਖੇ ਹੋ ਕੇ ਪੈਸੇ ਪਾਉਂਦੇ ਹਾਂ, ਇੱਧਰ ਦੇ ਪੈਸੇ ਨਾ ਉੱਧਰ ਜਾ ਕੇ ਕੀ ਬਣਦਾ ਵਾ।
ਇਹ ਤੇ ਰਮਨ ਬੜੀ ਫਿਕਰ ਵਾਲੀ ਗੱਲ ਵਾ ਵੀ ਤੂੰ ਇਹ 'ਚ ਉਹਦੇ ਔਖੇ ਹੋਣ ਵਾਲੀ ਗੱਲ ਹੀ ਕੋਈ ਨਹੀਂ ਆ। ਜੇ ਚੱਲ ਜੂਗਾ ਮੁੰਡਾ ਤੇ ਦੋਵੇਂ ਜੀ ਇੱਕੋ ਥਾਂ ਰਹੀ ਜਾਓਗੇ ਤੁਸੀਂ।
ਦਲਜੀਤ ਵੀ ਸਗੋਂ ਨਾ ਨਾਰਾਜ਼ ਹੋਣ ਡਿਆ ਸੀ, ਆਂਦਾ ਮੰਮੀ ਤੁਸੀਂ ਆਪੇ ਸਮਝਾ ਦਿਓ, ਇਹ ਨਾ ਹੋਵੇ ਮੁੜ ਕੇ ਮੈਨੂੰ ਸਮਝਾਉਣਾ ਪਵੇ, ਤੇ ਮੈਂ ਤੇ ਇਸ ਗੱਲ ਤੋਂ ਡਰਦੀ ਆ ਮੁੜ ਕੇ ਦੋਵਾਂ ਜੀਆਂ ਦੇ ਵਿੱਚ ਨਾ ਤੂੰ ਤੂੰ ਮੈਂ ਮੈਂ ਨਾ ਕੋਈ ਹੋਵੇ। ਅਕਲ ਤੇ ਹੁਣ ਕੁੜੀ ਨੂੰ ਕਰਨੀ ਚਾਹੀਦੀ ਆ, ਮੁੰਡਾ ਵਿਚਾਰਾ ਤੇ ਬੋਲਦਾ ਹੀ ਨਹੀਂਗਾ। ਜੇ ਉਹਦਾ ਚੜਾਉਣ ਗਿਆ ਤੇ ਇਹਦਾ ਭਰਾ ਭਰਜਾਈ ਚਲ ਗਏ, ਤਾਂ ਵੀ ਨਾ ਹੀ ਇਹਨੂੰ ਮੁੰਡੇ ਨੂੰ ਸਗੋਂ ਦਬਕੇ ਮਾਰਦੇ ਰਹੇ ਵੀ ਤੂੰ ਕਿਉਂ ਨਹੀਂ ਨਾਲ ਗਿਆ, ਪਰ ਉਹਨਾਂ ਦੇ ਮਨ ਦੇ ਵਿੱਚ ਕੋਈ ਖੋਟ ਹੋਣੀ ਆ ਤਾਂ ਕਰਕੇ ਉਹਨੂੰ ਖੜਿਆ ਨਹੀਂ। ਦਲਜੀਤ ਤੁਹਾਡੇ ਵੱਲ ਆਊ ਨਾ, ਉਹਨੂੰ ਸਮਝਾਇਓ ਵੀ ਤੂੰ ਕੋਈ ਗੱਲ ਨਾ ਕਰੀ, ਕੋਈ ਗੱਲ ਨਹੀਂ, ਪਿਆਰ ਦੇ ਨਾਲ ਨਾ ਆਪੇ ਸਮਝਾ ਲਾਂਗੇ ਤੇ ਸਮਝ ਜੂਗੀ।
ਪਰ ਰਮਨ ਇਹ ਥੋੜ੍ਹਾ ਜਿਹਾ ਦਬਕਾ ਮਾਰ ਕੇ ਰੱਖਦਾ ਨਾ ਤੇ ਇੱਥੋਂ ਤੱਕ ਨੌਬਤ ਨਹੀਂ ਆਉਣੀ, ਇਹ ਤੈਨੂੰ ਮੈਂ ਦੱਸਦਾ।
ਇਹ ਵੀ ਡਰਦਾ ਰਿਹਾ ਵੀ ਜੇ ਚਲ ਗਈ ਤੇ ਇਹ ਨਾ ਹੋਵੇ ਮੁੜ ਕੇ ਫੋਨ ਨਾ ਕਰੇ ਜਾਂ ਮੈਨੂੰ ਸੱਦੇ ਨਾ। ਦਫਾ ਕਰੋ ਇਹ ਗੱਲਾਂ, ਚਾਹ ਤੇ ਘੁੱਟ ਪੀਓ, ਮੈਂ ਸਬਜ਼ੀ ਰੱਖੀ, ਸਬਜ਼ੀ ਵੇਖ ਲਾਂ।
ਚਲੋ।
ਓਏ ਆ ਜਾ ਇੱਧਰ, ਗੱਲ ਦੱਸਾਂ ਤੈਨੂੰ ਇੱਕ। ਥੱਲੇ ਫੇਰ ਮੰਮੀ ਹੁਣਾਂ ਸੁਣ ਲੈਣਾ ਸੀ।
ਗੱਲ ਤਾਂ ਦੱਸੋ, ਗੱਲ ਕੀ ਹੈ ਦੱਸ?
ਉਹ ਗੱਲ ਕੀ ਹੋਣੀ ਆ, ਹੁਣ ਲਾਈ ਆ ਕੋਈ ਨਾ ਕੋਈ ਸਕੀਮ ਕਿ ਨਹੀਂ ਲਾਈ?
ਕਾਹਦੀ ਸਕੀਮ ਆ?
ਸਕੀਮ ਉਹੋ ਹੀ, ਦਲਜੀਤ ਨੂੰ ਕਿੱਦਾਂ ਹਟਾਉਣਾ ਵਾ ਰਾਹ ਦੇ ਵਿੱਚੋਂ।
ਮੈਨੂੰ ਨੀਗਾ ਪਤਾ ਹੈਗਾ ਵੀ ਕੀ ਕਰਨਾ ਤੇ ਕੀ ਨਹੀਂ ਕਰਨਾ। ਪਹਿਲਾਂ ਵੇਲਾ ਸੰਭਲਿਆ ਨਹੀਂ ਆ ਤੇ ਹੁਣ ਸਕੀਮਾਂ ਲਾਈ ਜਾਓ। ਮੰਮੀ ਹੁਣਾਂ ਨੂੰ ਪਤਾ ਲੱਗ ਗਿਆ ਨਾ ਤੇ ਫਿਰ ਵੇਖਿਓ ਸਾਡਾ ਕੀ ਬਣਨਾ ਵਾ।
ਉਹ ਵੇਲਾ ਤੇ ਉਹ ਵੇਲਾ ਤੇ ਤਾਂ ਸੰਭਲਦੇ ਨਾ, ਜੇ ਕੁੜੀ ਨੂੰ ਪਤਾ ਹੁੰਦਾ ਤੇ ਸਾਨੂੰ ਪਤਾ ਹੁੰਦਾ ਵੀ ਆਹ ਕੰਮ ਹੋ ਜਾਣਾ ਵਾ।
ਹੋਰ ਹੀ ਫਾਹ ਪੈ ਗਿਆ ਵਾ। ਕਿਹੜੀਆਂ ਆਪਾਂ ਡੇ ਸੀ ਆਸਾਂ ਲਾਉਣ ਵੀ ਕੀ ਸਾਡੇ ਨਾਲ ਬਣਨਾ ਵਾ ਤੇ ਕੀ ਹੁਣ ਸਾਡੇ ਨਾਲ ਹੋ ਗਿਆ, ਮੈਨੂੰ ਤੇ ਇਹ ਨੀ ਸਮਝ ਲੱਗਣ ਦਈ ਵੀ।
ਕਰੀਏ ਤੇ ਕਰੀਏ ਕੀ ਹੁਣ? ਮੇਰੇ ਦਿਮਾਗ 'ਚ ਇੱਕ ਸਕੀਮ ਆਉਣ ਤੇ ਡਈ ਆ।
ਕਿਹੜੀ ਆ, ਦੱਸੋ ਤਾਂ ਸਹੀ।
ਸਕੀਮ ਰੁਪਿੰਦਰ ਇਦਾਂ ਵਾ, ਰਿਸਕ ਤੇ ਬੜਾ ਵਾ, ਪਰ ਇਹ ਆ ਵੀ ਇਹ ਕੰਮ ਸਾਨੂੰ ਕਰਨਾ ਪੈਣਾ ਵਾ। ਦਲਜੀਤ ਨੂੰ ਰਾਹ 'ਚੋਂ ਹਟਾਉਣਾ ਪੈਣਾ ਵਾ।
ਰਾਹ ਚੋਂ ਹਟਾਉਣਾ ਪੈਣਾ ਵਾ? ਤੁਹਾਡਾ ਦਿਮਾਗ ਵੀ ਠੀਕ ਹੈਗਾ ਵਾ? ਤੁਸੀਂ ਕਿਹੜੀਆਂ ਗੱਲਾਂ ਡਏ ਆ ਕਰਨ? ਕਿਹੜਾ ਕੰਮ ਕਰਨਾ ਹੁਣ ਤੁਸੀਂ? ਐਵੇਂ ਨਾ ਹੋਰ ਕਿਤੇ ਆਪਾਂ ਫਸ ਜਾਈਏ। ਆਹ ਵਾਲਾ ਕਦਮ ਨਾ ਚੁੱਕਿਓ, ਠੀਕ ਵਾ ਨਾ?
ਰੁਪਿੰਦਰ, ਆਹ ਕਦਮ ਸਾਨੂੰ ਚੁੱਕਣਾ ਪੈਣਾ ਵਾ, ਨਹੀਂ ਇੱਥੋਂ ਜੋਗੇ ਰਹਿ ਜਾਣਾ ਈ ਓ।